ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹ। ਜੈਤਸਰੀ ਮਹੱਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਣ ਈਹਾ ਜਗ ਮੀਤ, ਜਿਸ ਹੋਇ ਕਿਰਪਾਲ ਸੋਈ ਬਿਧ ਬੂਝੈ, ਤਾ ਕੀ ਨਿਰਮਲ ਰੀਤ। ਕੋਈ ਜਾਣੈ ਕਵਣ ਈਹਾ ਜਗ ਮੀਤ, ਜਿਸ ਹੋਇ ਕਿਰਪਾਲ ਸੋਈ ਬਿਧ ਬੂਝੈ, ਤਾ ਕੀ ਨਿਰਮਲ ਰੀਤ। ਰਹਾਉ। ਮਾਤ ਪਿਤਾ ਬੰਤਾ ਸੁਤ ਭਾ ਬੰਧਪ, ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨ ਸਹਾਇ। ਮੁਕਤ ਮਾਲ ਕਨਕ ਲਾਲ ਹੀਰਾ, ਮਨ ਰੰਜਨ ਕੀ ਮਾਇਆ। ਹਾ ਹਾ ਕਰਤ ਬਿਹਾਨੀ ਅਵਦਾਈ, ਤਾ ਮੈਂ ਸੰਤੋਖ ਨ ਪਾਇਆ। ਹਸਤ ਰਥ ਅਸਵ ਪਵਨ ਤੇਜ, ਧਣੀ ਭੂਮਣ ਚਤਰੰਗਾ। ਸੰਗ ਨ ਚਾਲਿਓ ਇਨ ਮੈਂ ਕਛੁਐ, ਪੂਠ ਸਧਾਇਓ ਨਾਂਗਾ। ਹਰ ਕੇ ਸੰਤ ਪ੍ਰਿਆ ਪ੍ਰੀਤਮ ਪ੍ਰਭ ਕੈ, ਤਾ ਕੈ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੇ ਮੁਖ ਊਜਲ, ਸੰਗ ਸੰਤਨ ਕੈ ਪਾਈਐ। ਹਰ ਕੇ ਸੰਤ ਪ੍ਰਿਆ ਪ੍ਰੀਤਮ ਪ੍ਰਭ ਕੇ, ਤਾ ਕੇ ਹਰ ਹਰ ਗਾਈਐ। ਨਾਨਕ ਈਹਾ ਸੁਖ ਆਗੇ ਮੁਖ ਊਜਲ, ਸੰਗ ਸੰਤਨ ਕੈ ਪਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ ਹੁਕਮ ਬਖਸ਼ਿਸ਼ ਕਰਦੇ ਨੇ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਕੋਈ ਜਾਣੈ ਕਵਣ ਈਹਾ ਜਗ ਮੀਤ। ਕੋਈ ਨਹੀਂ ਜਾਣਦਾ ਕਿ ਇਸ ਜੱਗ ਦੇ ਵਿੱਚ ਸਾਡਾ ਮਿੱਤਰ ਕੌਣ ਹੈ। ਜਿਸ ਹੋਏ ਕਿਰਪਾਲ ਸੋਈ ਬਿਧ ਬੂਝੇ, ਤਾ ਕੀ ਨਿਰਮਲ ਰੀਤ। ਪਿਆਰਿਓ, ਜਿਸ ਤੇ ਪ੍ਰਭੂ ਦੀ ਕਿਰਪਾ ਹੋ ਜਾਵੇ ਉਹੀ ਬੁੱਝ ਸਕਦਾ ਹੈ, ਉਸ ਦੀ ਬੁੱਧੀ ਨਿਰਮਲ ਪਵਿੱਤਰ ਹੋ ਜਾਂਦੀ ਹੈ ਔਰ ਪਰਮਾਤਮਾ ਦੀ ਸੋਝੀ ਬਖਸ਼ਿਸ਼ ਹੁੰਦੀ ਹੈ। ਰਹਾਉ। ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਪਿਆਰਿਓ, ਮਾਂ ਪਿਓ, ਧੀਆਂ ਪੁੱਤਰ, ਪਰਿਵਾਰ, ਰਿਸ਼ਤੇਦਾਰ ਔਰ ਭਾਈ ਪੂਰਬ ਜਨਮ ਕੇ ਮਿਲੇ ਸੰਜੋਗੀ, ਸੰਜੋਗ ਵਿਜੋਗ ਧੁਰੋਂ ਹੀ ਹੋਵਾ। ਸੰਜੋਗਾਂ ਦੇ ਨਾਲ ਪੂਰਬਲੇ ਜਨਮ ਦੇ ਕਾਰਨ ਇਹ ਸਾਰੇ ਸਾਨੂੰ ਇੱਥੇ ਮਿਲੇ ਨੇ, ਪਰ ਅੰਤਲੇ ਸਮੇਂ ਇਹਨਾਂ ਦੇ ਵਿੱਚੋਂ ਕੋਈ ਵੀ ਸਹਾਈ ਨਹੀਂ ਜੀ ਹੋਣਾ। ਗੁਰੂ ਸਵਾਰਿਓ, ਸਾਨੂੰ ਅੱਜ ਤੱਕ ਇਹ ਨਹੀਂ ਪਤਾ ਕਿ ਬਾਪੂ ਨਾਂ ਹੈ ਪਰ ਬਾਪੂ ਕਿਹਾ ਕਿਉਂ ਗਿਆ ਹੈ, ਭਰਾ ਨਾਮ ਹੈ ਭਰਾ ਕਿਉਂ ਕਿਹਾ ਗਿਆ ਹੈ, ਕਿਉਂ ਨਾਮ ਭਰਾ ਪਿਆ ਹੈ, ਭੂਆ ਨਾਮ ਕਿਉਂ ਹੈ, ਭਤੀਜੀ ਭਤੀਜਾ ਨਾਮ ਕਿਉਂ ਹੈ। ਸਿਰਫ ਸਾਨੂੰ ਪਤਾ ਹੈ ਕਿ ਬਾਪੂ ਨਾਮ ਹੈ, ਭਰਾ ਨਾਂ ਹੈ, ਭਤੀਜਾ ਨਾਮ ਹੈ, ਭਤੀਜੀ ਨਾਮ ਹੈ, ਪਰ ਇਹਨਾਂ ਦੇ ਮਤਲਬ ਦਾ ਨਹੀਂ ਪਤਾ। ਆਓ ਪਿਆਰਿਓ, ਅੱਜ ਇਹਦੇ ਬਾਰੇ ਆਪਾਂ ਜਾਣਕਾਰੀ ਦੇ ਦਈਏ। ਪਿਆਰਿਓ, ਬਾਪੂ ਨਾਮ ਜਿਹੜਾ ਹੈ ਉਹ ਇੱਕ ਮੁਖੀਆ ਹੋਣ ਦੇ ਨਾਤੇ ਬਾਪੂ ਪੱਪੇ ਤੋਂ ਭੂ ਭੂਆ ਭੂਈ ਭੂਮੀ, ਜਾਣੀ ਕਿ ਜ਼ਮੀਨ ਜਾਇਦਾਦ ਦਾ ਜਿਹੜਾ ਮਾਲਕ ਹੈ, ਜਿਸ ਤੋਂ ਸਾਰੀਆਂ ਸ਼ਾਖਾਵਾਂ ਚੱਲਦੀਆਂ ਹਨ, ਬਾਪੂ ਭੂਮੀ ਦਾ ਮਾਲਕ ਭੂ ਭੂਮੀ, ਇਸ ਕਰਕੇ ਬਾਪੂ ਨਾਮ ਪਿਆ। ਭਰਾ ਭੱਬੇ ਤੋਂ ਭਰਾ, ਭੱਬੇ ਤੋਂ ਭੂਮੀ, ਭੂਮੀ ਦਾ ਹਿੱਸੇਦਾਰ, ਭੂਮੀ ਨੂੰ ਵੰਡਾਉਣ ਵਾਲਾ, ਇਸ ਕਰਕੇ ਭਰਾ ਨਾਮ ਪਿਆ।
ਔਰ ਪਿਆਰਿਓ, ਅੱਗੇ ਚੱਲੀਏ, ਭੂਆ, ਭੱਬੇ ਤੋਂ ਭੂਆ, ਭੂਆ ਵੀ ਉਤਨੀ ਹੱਕਦਾਰ ਹੈ ਭੂਮੀ ਦੀ, ਇਸ ਕਰਕੇ ਭੂਆ ਨਾਮ ਹੈ। ਭਤੀਜਾ, ਭਰਾ ਦਾ ਪੁੱਤਰ ਭਤੀਜਾ, ਔਰ ਭੱਬਾ ਭਤੀਜਾ, ਭਤੀਜਾ ਵੀ ਓਨਾ ਹੱਕਦਾਰ ਹੈ ਪਿਆਰਿਓ, ਇਸ ਕਰਕੇ ਭੱਬੇ ਤੋਂ ਭਤੀਜਾ ਨਾਮ ਪਿਆ। ਕਹਿਣ ਦਾ ਭਾਵ ਇਹਨਾਂ ਸਾਰਿਆਂ ਅੱਖਰਾਂ ਦਾ ਕੋਈ ਮਕਸਦ ਹੈ, ਮਤਲਬ ਨਿਕਲਦਾ ਹੈ, ਤਾਂ ਕਰਕੇ ਹੀ ਇਹ ਨਾਮ ਰੱਖੇ ਗਏ। ਸੋ ਸਤਿਗੁਰੂ ਕਹਿੰਦੇ ਨੇ ਕਿ ਇਹਨਾਂ ਸਾਰੇ ਭੂਮੀ ਕਰਕੇ ਸਾਡੇ ਨਾਲ ਨੇ, ਮਾਇਆ ਕਰਕੇ ਸਾਡੇ ਨਾਲ ਜੁੜੇ ਨੇ, ਪੂਰਬ ਜਨਮਾਂ ਕਰਕੇ ਸਾਡੇ ਨਾਲ ਜੁੜੇ ਨੇ। ਪਿਆਰਿਓ, ਅੰਤੇ ਕੋ ਨਾ ਸਹਾਈ। ਅਖੀਰਲੇ ਸਮੇਂ ਤੇ ਜਦੋਂ ਇੱਥੋਂ ਵਾਜਾ ਵਜਾ ਕੇ ਜਾਣਾ ਹੈ ਨਾ, ਇਹਨਾਂ ਚੋਂ ਕਿਸੇ ਨਾਲ ਨਹੀਂ ਜਾਣਾ, ਚਾਹੇ ਕਿਤਨਾ ਵੀ ਸੰਬੰਧ ਹੋਵੇ। ਹੁਣ ਅੱਗੇ ਚੱਲੀਏ, ਮੁਕਤ ਮਾਲ ਕਨਕ ਲਾਲ ਹੀਰਾ ਮਨ ਰੰਜਨ ਕੀ ਮਾਇਆ। ਪਿਆਰਿਓ, ਹੀਰੇ ਜਵਾਹਰਾਤਾਂ ਦਾ ਖਜ਼ਾਨਾ ਹੋਵੇ, ਇਤਨਾ ਕੁ ਮਾਲ ਅਸਬਾਬ ਹੋਵੇ, ਮਨ ਨੂੰ ਖੁਸ਼ ਕਰਨ ਵਾਸਤੇ, ਰਿਝਾਉਣ ਵਾਸਤੇ ਖਜ਼ਾਨੇ ਭਰੇ ਹੋਣ, ਪਰ ਪਿਆਰਿਓ ਜਿੰਨਾ ਚਿਰ ਪਰਮੇਸ਼ਰ ਦਾ ਮਿਹਰ ਭਰਿਆ ਹੱਥ ਨਹੀਂ ਨਾ ਹੁੰਦਾ, ਹਾਂ ਹਾਂ ਕਰਤ ਬਿਹਾਨੀ ਅਵਧੈ ਤਾਂ ਮੈਂ ਸੰਤੋਖ ਨਾ ਪਾਇਆ। ਤ੍ਰਿਸ਼ਨਾ ਵਿਰਲੇ ਹੀ ਕੀ ਬੁੱਝੀ ਹੈ। ਜਿਤਨਾ ਚਿਰ ਪਿਆਰਿਓ ਤ੍ਰਿਸ਼ਨਾ ਨਹੀਂ ਬੁਝਦੀ ਔਰ ਹੋਰ ਆਈ ਜਾਵੇ ਗੱਫਾ ਹੋਰ ਆਈ ਜਾਵੇ, ਇਹ ਤਾਂ ਮਨ ਦੇ ਵਿੱਚ ਹੈਗੀ ਆ ਪਿਆਰਿਓ, ਸਬਰ ਸੰਤੋਖ ਨਹੀਂ। ਕਹਿਣ ਦਾ ਭਾਵ ਕਿ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਾਂ ਹਾਂ ਕਰਤ ਬਿਹਾਨੀ ਅਵਧ ਹੈ, ਸਾਰੀ ਉਮਰ ਆਇਆ ਇਹ ਕਰਦਿਆਂ ਫਿਰ ਵੀ ਲੰਘ ਗਈ, ਤਾਂ ਮੈਂ ਸੰਤੋਖ ਨਾ ਪਾਇਆ, ਮਨ ਨੂੰ ਸੰਤੋਖ ਨਹੀਂ ਆਇਆ। ਲੱਖ ਬਣ ਗਿਆ ਨਹੀਂ, ਥੋੜ੍ਹਾ ਇੱਕ ਕਰੋੜ ਹੋਣਾ ਚਾਹੀਦਾ, ਕਰੋੜ ਬਣ ਗਿਆ ਹੈ, ਅਰਬਾਂ ਦੇ ਵਿੱਚ ਆਉਣਾ ਚਾਹੀਦਾ ਹੈ। ਪਰ ਪਿਆਰਿਓ, ਇਹਨਾਂ ਚੀਜ਼ਾਂ ਦੇ ਵਿੱਚੋਂ ਸਤਿਗੁਰੂ ਸਮਝਾ ਰਹੇ ਨੇ ਕਿ ਨਾਮ ਖਜ਼ਾਨੇ ਵਾਲੀ ਕੋਈ ਸ਼ੈ ਨਹੀਂ। ਹਸਤ ਰਥ ਅਸਵ ਪਵਨ ਤੇਜ ਧਣੀ ਭੂਮਨ ਚਤਰੰਗਾ। ਪਿਆਰਿਓ, ਹਾਥੀਆਂ ਦੀ ਫੌਜ ਹੋਵੇ, ਰਥ ਹੋਵਣ, ਤੇਜ਼ ਭੱਜਣ ਵਾਲੇ ਘੋੜੇ ਹੋਣ, ਬਹੁਤ ਸਾਰਾ ਧਨ ਹੋਵੇ, ਬਹੁਤ ਸਾਰੀ ਭੂਮੀ ਹੋਵੇ, ਚੌਂ ਫੌਜਾਂ ਦਾ ਮਾਲਕ ਹੋਵੇ ਪਿਆਰਿਓ, ਸੰਗ ਨਾ ਚਾਲਿਓ ਇਨਮੇ ਕਛੂਏ, ਊੜ ਸਧਾਇਓ ਨਾਂਗਾ। ਅਖੀਰਲੇ ਸਮੇਂ ਦੇ ਵਿੱਚ ਇਹਨਾਂ ਚੀਜ਼ਾਂ ਦੇ ਨਾਲ, ਇਹਨਾਂ ਚੀਜ਼ਾਂ ਵਿੱਚੋਂ ਇੱਕ ਵੀ ਚੀਜ਼ ਨਾਲ ਨਹੀਂ ਜੇ ਜਾਣੀ। ਇੱਥੋਂ ਤੱਕ ਤਨ ਦਾ ਕੱਪੜਾ ਵੀ ਪਿਆਰਿਓ ਆਪਣੇ ਘਰੋਂ ਨਸੀਬ ਨਹੀਂ ਹੁੰਦਾ। ਕਹਿੰਦੇ ਆਉਂਦੇ ਆ ਰਿਸ਼ਤੇਦਾਰ, ਬਣਾ ਕੇ ਲਈ ਆਉਂਦੇ ਨੇ, ਉਹਨਾਂ ਦੇ ਪਾਉਣੇ ਨੇ। ਕਹਿਣ ਦਾ ਭਾਵ ਅਖੀਰਲੇ ਸਮੇਂ ਤਨ ਤੇ ਕੱਪੜਾ ਵੀ ਨਸੀਬ ਨਹੀਂ ਹੁੰਦਾ। ਅੱਗੇ ਸਤਿਗੁਰੂ ਕੀ ਕਹਿੰਦੇ ਨੇ? ਸੰਗ ਨਾ ਚਾਲਿਓ ਇਨਮੇ ਕਛੂਏ, ਊੜ ਸਧਾਇਓ ਨਾਂਗਾ। ਹਰ ਕੇ ਸੰਤ ਪ੍ਰੈ ਪ੍ਰੀਤਮ ਪ੍ਰਭ ਕੇ ਤਾਂ ਕੇ ਹਰ ਹਰ ਗਾਈਏ। ਤੇ ਹਰੀ ਦੇ ਸੰਤ ਜਨ ਜਿਹੜੇ ਨੇ ਪਿਆਰਿਓ, ਉਹ ਹਰੀ ਪ੍ਰਮਾਤਮਾ ਪ੍ਰੀਤਮ ਪ੍ਰਭੂ ਦੇ ਗੁਣ ਗਾਉਂਦੇ ਨੇ, ਹਰੀ ਦੇ ਨਾਲ ਜੁੜਦੇ ਨੇ, ਹਰੀ ਨਾਮ ਦਾ ਧਨ ਇਕੱਠਾ ਕਰਦੇ ਨੇ।
ਨਾਨਕ ਈਹਾ ਸੁਖ ਆਗੇ ਮੁਖ ਉਜਲ, ਸੰਗ ਸੰਤਨ ਕੇ ਪਾਈਏ। ਪਿਆਰਿਓ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਆਂਦੇ, ਜੇ ਸੁੱਖਾਂ ਦੀ ਪ੍ਰਾਪਤੀ ਚਾਹੁੰਦਾ ਹੈ ਨਾ, ਫਿਰ ਇਹ ਸਾਰੇ ਧੰਦਿਆਂ ਚੋਂ ਨਿਕਲ ਜਾ, ਆਪਣੀ ਗੁਜ਼ਰਾਨ ਦੀ ਛਕ ਤੇ ਪ੍ਰਮਾਤਮਾ ਦੇ ਨਾਲ ਜੁੜ। ਪਰਮਾਤਮਾ ਦੇ ਨਾਲ ਜੁੜੇਗਾ, ਨਾਮ ਸਿਮਰਨ ਕਰਕੇ ਜਾਵੇਂਗਾ ਪਿਆਰਿਆ, ਤੇਰਾ ਇੱਥੇ ਵੀ ਮੁਖ ਉਜਲਾ ਹੋਵੇਗਾ ਤੇ ਅਗਲੀ ਦਰਗਾਹ ਦੇ ਵਿੱਚ ਵੀ ਪਰਮਾਤਮਾ ਦੇ ਦਰ ਤੇ ਤੈਨੂੰ ਬੈਠਣ ਜੋਗੀ ਜਗ੍ਹਾ ਮਿਲ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।